ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਓ। ਪੁਰਾਣੀਆਂ ਧਰੋਹਰਾਂ ਜਿਹੜੀਆਂ ਹਜੇ ਵੀ ਪਈਆਂ ਨੇ, ਪਰ ਹੌਲੀ ਹੌਲੀ ਇਹ ਵੀ ਅਲੋਪ ਹੋ ਜਾਣਗੀਆਂ। ਆਓ। ਲਓ ਜੀ, ਅਸੀਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਸਾਹਿਬ mata sundri ji ਦੇ ਪਿੰਡ ਬੜਵਾ- ਬਜਵਾੜਾ ਦੇ ਵਿੱਚ, hoshiarpur ਵਿਖੇ, ਚਾਰ ਸਾਹਿਬਜ਼ਾਦਿਆਂ ਦੇ ਨਾਨਕੇ ਜਿਹਨੂੰ ਆਪਾਂ ਕਹਿ ਸਕਦੇ ਹਾਂ। ਇੱਥੇ ਗੁਰੂ ਗੋਬਿੰਦ ਸਿੰਘ ਜੀ ਦੇ ਮਹਿਲ ਨੇ। ਆਓ ਦਰਸ਼ਨ ਕਰਦੇ ਹਾਂ, ਅੰਦਰ ਚੱਲਦੇ ਹਾਂ।
ਤੇਰੇ ਸੇਵਕ ਕਾ ਕੌਤਕ ਨਾਹੀ, ਤੇਰੇ ਸੇਵਕ ਕਾ ਕੌਤਕ ਨਾਹੀ, ਜਮ ਨਹੀਂ ਆਵੈ ਨੇਰੇ, ਮੇਰੇ ਰਾਮ
ਇਹ ਉਹ ਪਵਿੱਤਰ ਸਥਾਨ ਹੈ
ਤੂੰ ਸਦਾ ਭਗਤ
ਜਿਹਦੇ ਦਰਸ਼ਨ ਲਈ ਲੋਕੀ ਤਰਸਦੇ ਨੇ।
ਰਾਮ।
ਤੁਸੀਂ ਦਰਸ਼ਨ ਕਰਨੇ ਹੋਣ, ਪਿੰਡ ਬਜਵਾੜਾ ਦੇ ਵਿੱਚ ਆ ਕੇ ਦਰਸ਼ਨ ਕਰ ਸਕਦੇ ਹੋ। ਪੂਰਾ ਬਿਊਰਾ ਇਹਦੇ ਵਿੱਚ ਦਿੱਤਾ ਗਿਆ। ਜਿਵੇਂ ਅਸੀਂ ਗੇਟ ਦੇ ਅੰਦਰ ਦਾਖਲ ਹੁੰਦੇ ਹਾਂ ਤੇ ਬੜੀਆਂ ਹੀ ਪਿਆਰੀਆਂ ਪਿਆਰੀਆਂ ਦੀਵਾਰਾਂ ਜਿਹੜੀਆਂ ਕਿ ਸਾਡੇ ਸਾਹਮਣੇ ਆਉਂਦੀਆਂ। ਨਿੱਕੀਆਂ ਇੱਟਾਂ ਦੇ ਨਾਲ ਸਾਰਾ ਇਹ ਗੁਰਦੁਆਰਾ ਸਾਹਿਬ ਬਣਾਇਆ ਗਿਆ ਹੈ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰੀ ਉਸਾਰੀ ਦਾ ਕੰਮ ਕੀਤਾ ਗਿਆ, ਲਾਲ ਪੱਥਰ ਦਾ ਪ੍ਰਯੋਗ ਕੀਤਾ ਗਿਆ ਹੈ। ਦੇਖੋ, ਅਗਰ ਤੁਸੀਂ ਦੇਖੋ ਤੇ ਗੇਟ ਵੀ ਬੜਾ ਪਿਆਰਾ, ਬਹੁਤ ਹੀ ਵਧੀਆ ਢੰਗ ਨਾਲ ਬਣਾਇਆ ਗਿਆ। ਉੱਤੇ ਮੀਨਾਰ, ਗੁੰਬਦ ਬਹੁਤ ਹੀ ਪਿਆਰੇ ਨਜ਼ਰ ਆ ਰਹੇ ਨੇ। ਬਹੁਤ ਹੀ ਵਧੀਆ ਢੰਗ ਨਾਲ ਇਹਨਾਂ ਨੇ ਪੇਸ਼ ਕੀਤਾ ਹੈਗਾ। ਆਓ ਤੁਹਾਨੂੰ ਮਾਤਾ ਜੀ ਦਾ ਤੇ ਸਾਹਿਬਜ਼ਾਦਿਆਂ ਦੇ ਰੂਮ ਵੀ ਦਿਖਾਉਂਦੇ ਹਾਂ। ਜਿਵੇਂ ਅਸੀਂ ਉੱਪਰ ਚੱਲਦੇ ਹਾਂ, ਸਾਹਮਣੇ ਗੁਰਦੁਆਰਾ ਸਾਹਿਬ ਔਰ ਸਾਡੇ ਲੈਫਟ ਸਾਈਡ ਤੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਉਹਨਾਂ ਦਾ ਰੂਮ ਇੱਥੇ ਦਿੱਤਾ ਦਿੱਤਾ ਗਿਆ ਹੈਗਾ। ਨਾਲ ਹੀ ਪੌੜੀ ਉੱਪਰ ਨੂੰ ਜਾਂਦੀ ਹੈ। ਗੁਰਦੇਵ ਮਾਤਾ ਸੁੰਦਰ ਕੌਰ ਜੀ, ਸੁੰਦਰੀ ਜੀ, ਉਹਨਾਂ ਦਾ ਰੂਮ ਹੈਗਾ ਜੀ, ਉਹਨਾਂ ਦਾ ਪਵਿੱਤਰ ਸਥਾਨ ਹੈਗਾ। ਦਰਸ਼ਨ ਕਰੋ ਜੀ। ਇਸੇ ਤਰ੍ਹਾਂ ਹੀ ਇਹ ਪੌੜੀਆਂ ਉੱਪਰ ਨੂੰ ਜਾ ਰਹੀਆਂ, ਆਲੇ ਦੁਆਲੇ ਆਲੇ ਦਿੱਤੇ ਗਏ ਨੇ। ਦੀਵਿਆਂ ਦੀ ਲੋ ਇੱਥੇ ਹਮੇਸ਼ਾ ਬਲਦੀ ਹੈ। ਉੱਪਰ ਚੱਲਦੇ ਹਾਂ ਜੀ। ਖੰਡਾ ਸਾਹਿਬ ਉੱਪਰ ਬਣਿਆ ਹੋਇਆ ਜੀ। ਖੰਡੇ ਬਾਟੇ ਦਾ ਪ੍ਰਸ਼ਾਦ ਵਿੱਚ ਮਿਲਦਾ ਹੁੰਦਾ। ਬਹੁਤ ਹੀ ਪਿਆਰੇ ਢੰਗ ਨਾਲ ਸੰਗਤਾਂ ਹੁੰਮ ਹੁਮਾ ਕੇ ਇੱਥੇ ਆਉਂਦੀਆਂ ਨੇ। ਹਾਂਜੀ ਹਾਂਜੀ, ਬਹੁਤ ਹੀ ਵਧੀਆ ਗੁਰਦੁਆਰਾ ਬਣਿਆ ਗਿਆ, ਬਹੁਤ ਹੀ ਵਧੀਆ ਢੰਗ ਨਾਲ। ਸੰਗਤ ਹੁੰਮ ਹੁਮਾ ਕੇ ਤੇ ਠੰਡੇ ਦੀ ਵੀ ਸੇਵਾ ਕਰ ਰਹੇ ਨੇ। ਆਓ ਤੁਹਾਨੂੰ ਦੂਜੀ ਸਾਈਡ ਤੇ ਵੀ ਗੁਰਦੁਆਰਾ ਸਾਹਿਬ ਦਿਖਾਉਂਦੇ ਹਾਂ, ਦੂਸਰੀ ਸਾਈਡ ਤੇ ਵੀ ਚੱਲਦੇ ਹਾਂ ਜੀ। ਪੁਰਾਣੀ ਬਿਲਡਿੰਗ ਦੀ ਗੱਲ ਕਰੀਏ ਤਾਂ ਪਹਿਲਾਂ ਗੁਰਦੁਆਰਾ ਸਾਹਿਬ ਕੁਛ ਇਸ ਤਰ੍ਹਾਂ ਦੇ ਹੁੰਦੇ ਸੀ। ਉਸ ਤੋਂ ਬਾਅਦ ਐਂ ਉਸਾਰੀ ਦਾ ਕੰਮ ਕੀਤਾ ਗਿਆ, ਬਹੁਤ ਹੀ ਵਧੀਆ ਢੰਗ ਨਾਲ ਬਣਾਇਆ ਗਿਆ। ਬਾਬਾ ਜੀ ਨੀਂਹ ਪੱਥਰ ਰੱਖਦੇ ਹੋਏ ਤੁਸੀਂ ਦੇਖ ਸਕਦੇ ਹੋ ਜੀ, ਸੰਗਤਾਂ ਹੁੰਮ ਹੁਮਾ ਕੇ ਪਹੁੰਚੀਆਂ ਸੀ। ਮਹਾਰਾਜ ਜੀ ਦਾ ਪ੍ਰਕਾਸ਼ ਕਰਨ ਤੋਂ ਬਾਅਦ ਗੁਰਦੁਆਰਾ ਸਾਹਿਬ ਬਣਾਇਆ ਗਿਆ। ਸਨਮਾਨਿਤ ਕਰਦੇ ਹੋਏ, ਲੋਕ ਸੇਵਾ ਕਰਦੇ ਹੋਏ। ਆਹ ਤੁਸੀਂ ਦੇਖ ਸਕਦੇ ਆ ਪਹਿਲੇ ਜ਼ਮਾਨੇ ਦਾ ਅਜੇ ਵੀ ਇੱਥੇ ਛਕੜਾ, ਜਿਹਨੂੰ ਹਿੰਦੀ ਵਿੱਚ ਛਕੜਾ ਕਹਿੰਦੇ ਆ, ਖੜਾ ਹੈ। ਆਹ ਤੁਸੀਂ ਦੇਖ ਸਕਦੇ ਹੋ, ਦੇਖੋ ਇਹ ਸਾਰਾ ਲੱਕੜ ਦਾ ਬਣਿਆ ਹੋਇਆ ਹੈ। ਆਹ ਪੁਰਾਣੀ ਅਲਮਾਰੀ, ਪੁਰਾਣੇ ਚਰਖੇ ਅਜੇ ਵੀ ਇੱਥੇ ਪਏ ਨੇ। ਹਾਂ ਆਹ ਰੂੰ ਪਿੰਜਣ ਵਾਸਤੇ ਤੱਕਲੀ ਆਹ ਦੇਖੋ ਅਜੇ ਵੀ ਇੱਥੇ ਪਈ ਹੈ। ਪੁਰਾਣੀਆਂ ਧਰੋਹਰਾਂ ਇੱਥੇ ਅਜੇ ਵੀ ਵਿਰਾਜਮਾਨ ਨੇ। ਤੁਸੀਂ ਦੇਖ ਸਕਦੇ ਆ ਇਹਦੀ ਕੰਡੀਸ਼ਨ ਕੁਛ ਇਸ ਤਰ੍ਹਾਂ ਦੀ ਹੋ ਚੁੱਕੀ ਹੈ, ਪਰ ਕਿਸੇ ਵੇਲੇ ਚੱਲਦੇ ਹੋਣੇ ਤੇ ਕਿੰਨੇ ਸੋਹਣੇ ਲੱਗਦੇ ਹੋਣੇ। ਬਹੁਤ ਹੀ ਮੀਨਾਕਾਰੀ ਇੱਥੇ ਕੀਤੀ ਗਈ ਹੈ। ਛਕੜਾ ਵੀ ਕਿਹਾ ਜਾਂਦਾ ਇਹਨੂੰ। ਹਲਕਾ, ਮਜ਼ਬੂਤ ਔਰ ਬੈਂਤ ਦੀ ਲੱਕੜ ਦਾ ਪ੍ਰਯੋਗ ਕੀਤਾ ਗਿਆ ਆ। ਤੁਸੀਂ ਦੇਖੋਗੇ ਇਹ ਬੈਂਤ ਦੇ ਨਾਲ ਬਣਾਇਆ ਗਿਆ। ਇਹਨੂੰ ਹਲਕਾ ਔਰ ਮਜ਼ਬੂਤ ਰੱਖਣ ਵਾਸਤੇ ਬਣਾਇਆ ਗਿਆ। ਪੁਰਾਣੀਆਂ ਧਰੋਹਰਾਂ ਜਿਹੜੀਆਂ ਹਜੇ ਵੀ ਪਈਆਂ ਨੇ, ਪਰ ਹੌਲੀ ਹੌਲੀ ਇਹ ਵੀ ਅਲੋਪ ਹੋ ਜਾਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਬਾ ਰੇਸ਼ਮ ਸਿੰਘ ਜੀ ਸਾਡੇ ਨਾਲ ਮੌਜੂਦ ਨੇ। ਅਸੀਂ
ਸੇਵਾਦਾਰ ਕੋਈ ਸੇਵਾਦਾਰ ਸੇਵਾਦਾਰ ਪਤਾ ਨਹੀਂ।
ਸੇਵਾਦਾਰ ਜੀ ਨਿਮਾਣੇ, ਦੇਖ ਲਓ ਅੱਖਰ ਜਿਹੜੇ ਆ ਨਾ ਮੂੰਹ ਦੇ ਵਿੱਚੋਂ ਫੁੱਲਾਂ ਵਾਂਗੂ ਝੜ ਰਹੇ ਨੇ, ਤੇ ਆਪਣਾ ਜ਼ਿਕਰ ਆਪ ਹੀ ਕਰਨਗੇ, ਸਾਨੂੰ ਇਸ ਗੁਰਦੁਆਰੇ ਸਾਹਿਬ ਬਾਰੇ ਕੁਝ ਦੱਸਣਗੇ। ਬਾਬਾ ਜੀ ਸਾਨੂੰ ਕੁਝ ਚਾਨਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੁਰਦੁਆਰਾ ਜਨਮ ਸਥਾਨ ਗੁਰਦੇਵ ਮਾਤਾ ਸੁੰਦਰ ਕੌਰ ਜੀ ਬਹਿਰ ਪਾਤਸ਼ਾਹੀ ਦਸਵੇਂ ਬਜਵਾੜਾ ਕਲਾਂ ਵਿਖੇ ਮਾਤਾ ਜੀ ਦਾ ਜਨਮ ਤੇਈ ਦਸੰਬਰ ਸੋਲਾਂ ਸੌ ਸਤਾਹਠ ਨੂੰ ਹੋਇਆ ਸੀ। ਇਸ ਸਥਾਨ ਦੀ ਸੇਵਾ ਸਤਿਕਾਰਯੋਗ ਬਾਬਾ ਨਿਹਾਲ ਸਿੰਘ ਹਰੀਆਂ ਵਾਲੇ ਅਤੇ ਮਾਤਾ ਜਸਪਾਲ ਕੌਰ ਜੀ ਹਰੀਆਂ ਬਿਲਾਂ ਵਾਲੇ ਕਰਾ ਰਹੇ ਹਨ। ਮਈ ਸਤਾਰਾਂ ਮਈ ਦੋ ਸੌ ਸਤਾਰਾਂ ਨੂੰ ਦੋ ਹਜ਼ਾਰ ਨੌ ਨੂੰ ਸ਼ੁਰੂ ਹੋਇਆ ਸੀ। ਇਸ ਦੀ ਸੇਵਾ ਤਕਰੀਬਨ ਦੋ ਹਜ਼ਾਰ ਤੇਰਾਂ ਚ ਹੋਈ ਸੀ। ਉਸ ਤੋਂ ਬਾਅਦ ਸਾਲ ਉੱਨੀ ਸੌ ਪੰਦਰਾਂ ਉੱਨੀ ਵੀਹ ਸੌ ਪੰਦਰਾਂ ਤੋਂ ਲੈ ਕੇ ਹੁਣ ਤੱਕ ਤਕਰੀਬਨ ਦਸ ਸਾਲ ਤੋਂ ਅਸੀਂ ਇਸ ਸਥਾਨ ਦੀ ਸੇਵਾ ਕਰ ਰਹੇ ਹਾਂ। ਸਤਿਕਾਰਯੋਗ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਦੇ ਨਾਨਕਿਆਂ ਦਾ ਘਰ ਹੈ ਅਜੀਤ ਸਿੰਘ ਜੀ। ਇਸ ਵਿੱਚ ਸੋਲਾਂ ਸੌ ਸਤਾਹਠ ਵਿੱਚ ਮਾਤਾ ਜੀ ਜਨਮ ਹੋਇਆ ਸੀ ਅਤੇ ਸੋਲਾਂ ਸੌ ਚੁਰਾਸੀ ਵਿੱਚ ਮਾ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨਾਲ ਉਹਨਾਂ ਦੀ ਸ਼ਾਦੀ ਸ੍ਰੀ ਅਨੰਦਪੁਰ ਸਾਹਿਬ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਸਾਨੂੰ ਨਿੱਜੀ ਜਾਣਕਾਰੀ ਦਿੱਤੀ।
ਫਤਿਹ। ਕੋਈ
ਇਹ ਜਾਣਕਾਰੀ ਦੁਨੀਆ ਤੱਕ ਪਹੁੰਚਣੀ ਹੈ ਜਿਹੜੀ ਤੁਸੀਂ ਜਾਣਕਾਰੀ ਸਾਡੇ ਨਾਲ ਸਾਡੇ ਨਾਲ ਸਾਂਝੀ ਕੀਤੀ ਹੈ।
ਸਾਨੂੰ ਇਹਨਾਂ ਸਮਝਾਓ।
ਅਸੀਂ ਵੀ ਪਹਿਲੀ ਵਾਰੀ ਇੱਥੇ ਆਏ ਹਾਂ, ਠੀਕ ਹੈ ਜੀ, ਤੇ ਬਹੁਤ ਬਹੁਤ ਧੰਨਵਾਦ ਤੁਹਾਡਾ। ਆਓ ਚੱਲਦੇ ਹਾਂ ਜੀ। ਵਾਹਿਗੁਰੂ ਜੀ ਕੀ ਫਤਿਹ। ਦਰਬਾਰ ਸਾਹਿਬ ਚੱਲਦੇ ਹਾਂ ਜੀ। ਵਾਹਿਗੁਰੂ ਜੀ ਕੀ ਫਤਿਹ।
ਰਾਏ, ਤੂੰ ਸੰਤਾਂ ਕਾ ਸੰਤ ਤੇਰੇ ਮੇਰੇ ਰਾਮ ਰਾਏ, ਤੂੰ ਸੰਤਾਂ ਕਾ ਸੰਤ ਤੇਰੇ।
ਗੱਲ ਕਰਦੇ ਹਾਂ ਇਸ ਪਿੰਡ ਦੀ, ਇਸ ਕਿਲ੍ਹੇ ਦੀ, ਪਰ ਇਸ ਤੋਂ ਪਹਿਲਾਂ ਇੱਕ ਛੋਟੀਆਂ ਛੋਟੀਆਂ ਗੱਲਾਂ ਜਿਹੜੀਆਂ ਤੁਹਾਡੇ ਨਾਲ ਮੈਂ ਸਾਂਝੀਆਂ ਕਰਨੀਆਂ ਨੇ, ਉਹ ਇਹ ਹੈ ਕਿ ਪੰਦਰਾਂ ਸੌ ਬਤਾਲੀ ਈਸਵੀ ਦੇ ਵਿੱਚ ਅਕਬਰ ਦਾ ਜਨਮ ਹੁੰਦਾ। ਅਕਬਰ, ਸ਼ਹਿਨਸ਼ਾਹ ਅਕਬਰ, ਜਿਹਦਾ ਨਾਂ ਸੀ ਜਲਾਲੂਦੀਨ ਅਕਬਰ, ਮੁਹੰਮਦ ਜਲਾਲੂਦੀਨ ਅਕਬਰ, ਉਹਦਾ ਜਨਮ ਹੁੰਦਾ। ਤੇ ਉਧਰੋਂ ਸ਼ੇਰਸ਼ਾਹ ਸੂਰੀ, ਜਿਹੜਾ ਕਿ ਇਸ ਪਿੰਡ ਦਾ ਵਸਨੀਕ ਸੀਗਾ, ਇੱਥੇ ਉਹਦਾ ਜਨਮ ਹੋਇਆ ਸੀ। ਇਸ ਪਿੰਡ ਦਾ ਨਾਂ ਹੈਗਾ ਬਜਵਾੜਾ, ਜਿਹਨੂੰ ਕਹਿੰਦੇ ਆ ਬੈਜੂ ਦਾ ਵਾੜਾ। ਇਸ ਪਿੰਡ ਦੇ ਵਿੱਚ ਉਹਦਾ ਜਨਮ ਹੋਇਆ ਸੀ ਤੇ ਉਸ ਦੀ ਕਹਾਣੀ ਇਸ ਦੇ ਨਾਲ ਬਿਲਕੁਲ ਜੁੜੀ ਹੋਈ ਆ। ਅਸੀਂ ਗੱਲਾਂ ਕਰਾਂਗੇ ਪਹਿਲਾਂ ਕਿ ਕਿਵੇਂ ਜੁੜੀ ਆ। ਜਦੋਂ ਅਕਬਰ ਬਾਦਸ਼ਾਹ ਨੇ ਰਾਜ ਕਰਨਾ ਸ਼ੁਰੂ ਕੀਤਾ ਤੇ ਉਹਨਾਂ ਦੇ ਰਾਜ ਦੇ ਵਿੱਚ ਨੌ ਨਵਰਤਨ ਹੋਏ। ਨੌ ਨਵਰਤਨ ਹੋਏ। ਉਹ ਨਵਰਤਨ ਕਿਹੜੇ-ਕਿਹੜੇ ਸੀ? ਜਿੱਦਾਂ ਕਿ ਇੱਕ ਕਹਾਣੀ ਦੇ ਨਾਲ ਜੁੜੇ ਹੁੰਦੇ ਆ। ਬੀਰਬਲ ਦਾ ਨਾਂ ਤੁਸੀਂ ਅਕਸਰ ਦੇਖਿਆ ਹੋਊਗਾ। ਬੀਰਬਲ, ਬੀਰਬਲ ਦਾ ਪੂਰਾ ਨਾਂ ਸੀ ਮਹੇਸ਼ ਦਾਸ। ਮਹੇਸ਼ ਦਾਸ ਉਹਨਾਂ ਦਾ ਇੱਕ ਰਤਨ ਸੀਗਾ। ਰਾਜਾ ਟੋਡਰਮਲ ਉਹਨਾਂ ਦਾ ਇੱਕ ਰਤਨ ਸੀ। ਮੁੱਲਾ ਦੋ ਪਿਆਜ਼ਾ ਉਹਨਾਂ ਦਾ ਇੱਕ ਰਤਨ ਸੀ। ਇਸ ਤਰ੍ਹਾਂ ਦੇ ਪੂਰੇ ਪੂਰੇ ਨੌ ਰਤਨ ਸੀਗੇ। ਇਸ ਪਿੰਡ ਦੀਆਂ ਕਾਫੀ ਸ਼ਖਸੀਅਤਾਂ ਨੇ ਦੁਨੀਆ ਦੇ ਵਿੱਚ ਵੱਡੇ ਵੱਡੇ ਕੰਮ ਕੀਤੇ ਨੇ, ਜਿਨ੍ਹਾਂ ਵਿੱਚੋਂ ਇੱਕ ਨਾਂ ਸ਼ੇਰਸ਼ਾਹ ਸੂਰੀ ਦਾ ਵੀ ਆਉਂਦਾ। ਸ਼ੇਰਸ਼ਾਹ ਸੂਰੀ ਨੇ ਇੱਕ ਹਾਈਵੇ ਵੀ ਚਲਾਇਆ ਸੀਗਾ, ਜਿਹੜਾ ਕਿ ਲਾਹੌਰ ਤੋਂ ਚੱਲਦਾ ਸੀਗਾ। ਲਾਹੌਰ ਤੋਂ ਹੁੰਦਾ ਹੋਇਆ ਸਿੱਧਾ ਦਿੱਲੀ ਵੱਲ ਨੂੰ ਜਾਂਦਾ ਸੀਗਾ। ਤੇ ਬਣੇ ਰਹੋ ਮੇਰੇ ਨਾਲ ਤਾਂ ਕਿ ਮੈਂ ਅਗਲੀਆਂ ਵੀਡੀਓ ਤੁਹਾਡੇ ਵਾਸਤੇ ਨਵੀਆਂ-ਨਵੀਆਂ ਲਿਆਉਂਦਾ ਰਵਾਂ। ਧੰਨਵਾਦ।
ਦੋਸਤੋ, ਇਹ ਜਿਹੜਾ ਲਿੰਕ ਤੁਸੀਂ ਦੇਖ ਰਹੇ ਆ, ਇਸ ਲਿੰਕ ਦੇ ਉੱਤੇ ਬੈਜੂ ਬਾਵਰਾ ਦੀ ਸਾਰੀ ਜਾਣਕਾਰੀ, ਇਸ ਪਿੰਡ ਦਾ ਸਾਰਾ ਵੇਰਵਾ ਦਿੱਤਾ ਗਿਆ ਹੈ। ਤੁਸੀਂ ਇਸ ਨੂੰ ਦੇਖਣਾ ਨਾ ਭੁੱਲੋ। ਜੇ ਮੇਰੀ ਵੀਡੀਓ ਵਧੀਆ ਲੱਗੇ, ਇਹਨੂੰ ਲਾਈਕ ਕਰਿਓ, ਸਬਸਕ੍ਰਾਈਬ ਕਰਿਓ ਤੇ ਆਪਣਾ ਪਿਆਰ ਵਰਸਾਉਂਦੇ ਰਹੋ। ਮੈਂ ਹਾਂ ਤੁਹਾਡਾ ਆਪਣਾ ਜਸਵਿੰਦਰ। ਮਿਲਦੇ ਹਾਂ ਕਿਸੇ ਨੈਕਸਟ ਵੀਡੀਓ 'ਚ, ਨੈਕਸਟ ਟੌਪਿਕ ਤੇ। ਜੈ ਹਿੰਦ।